ਕੀ ਫਾਇਦਾ ਜੇ ਉਹਨਾਂ ਤੋਂ ਕਰਾਇਆ ਹੀ ਕੁਛ ਨਹੀਂ, ਉੱਥੇ ਬਿਠਾ ਕੇ ਭੇਜਤਾ।
ਚਲੋ ਜੀ, ਹੋ ਗਿਆ।
ਹੋ ਗਿਆ।
ਆ ਗਈ।
ਇਹ ਹੁਣ ਹੋਣੀ, ਉਹ ਦੇਖੀ ਪਰਲੀ ਸਾਈਡ, ਉਹ ਉਹਦੇ ਆ ਗਈ, ਉਹ ਵੱਜੀ ਟਰੱਕ 'ਚ।
ਹੋ ਗਈ ਗੱਡੀ ਜਾ ਕੇ।
ਦੋ ਗੱਡੀਆਂ ਵੱਜੀਆਂ ਉਹਦੇ ਮੂਹਰੇ ਦੇਖੋ, ਦੋ ਗੱਡੀਆਂ, ਇੱਕ ਕਰੇਟਾ ਵੱਜ ਗਈ।
ਕੀ ਫਾਇਦਾ ਜੇ ਉਹਨਾਂ ਤੋਂ ਕਰਾਇਆ ਹੀ ਕੁਛ ਨਹੀਂ, ਉੱਥੇ ਬਿਠਾ ਕੇ ਭੇਜਤਾ।
ਚਲੋ ਜੀ, ਹੋ ਗਿਆ।
ਹੋ ਗਿਆ।
ਆ ਗਈ।
ਇਹ ਹੁਣ ਹੋਣੀ, ਉਹ ਦੇਖੀ ਪਰਲੀ ਸਾਈਡ, ਉਹ ਉਹਦੇ ਆ ਗਈ, ਉਹ ਵੱਜੀ ਟਰੱਕ 'ਚ।
ਹੋ ਗਈ ਗੱਡੀ ਜਾ ਕੇ।
ਦੋ ਗੱਡੀਆਂ ਵੱਜੀਆਂ ਉਹਦੇ ਮੂਹਰੇ ਦੇਖੋ, ਦੋ ਗੱਡੀਆਂ, ਇੱਕ ਕਰੇਟਾ ਵੱਜ ਗਈ।
ਕੀ ਫਾਇਦਾ ਜੇ ਉਹਨਾਂ ਤੋਂ ਕਰਾਇਆ ਹੀ ਕੁਛ ਨਹੀਂ, ਉੱਥੇ ਬਿਠਾ ਕੇ ਭੇਜਤਾ।
ਚਲੋ ਜੀ, ਹੋ ਗਿਆ।
ਹੋ ਗਿਆ।
ਆ ਗਈ।
ਇਹ ਹੁਣ ਹੋਣੀ, ਉਹ ਦੇਖੀ ਪਰਲੀ ਸਾਈਡ, ਉਹ ਉਹਦੇ ਆ ਗਈ, ਉਹ ਵੱਜੀ ਟਰੱਕ 'ਚ।
ਹੋ ਗਈ ਗੱਡੀ ਜਾ ਕੇ।
ਦੋ ਗੱਡੀਆਂ ਵੱਜੀਆਂ ਉਹਦੇ ਮੂਹਰੇ ਦੇਖੋ, ਦੋ ਗੱਡੀਆਂ, ਇੱਕ ਕਰੇਟਾ ਵੱਜ ਗਈ।
ਕੀ ਫਾਇਦਾ ਜੇ ਉਹਨਾਂ ਤੋਂ ਕਰਾਇਆ ਹੀ ਕੁਛ ਨਹੀਂ, ਉੱਥੇ ਬਿਠਾ ਕੇ ਭੇਜਤਾ।
ਚਲੋ ਜੀ, ਹੋ ਗਿਆ।
ਹੋ ਗਿਆ।
ਆ ਗਈ।
ਇਹ ਹੁਣ ਹੋਣੀ, ਉਹ ਦੇਖੀ ਪਰਲੀ ਸਾਈਡ, ਉਹ ਉਹਦੇ ਆ ਗਈ, ਉਹ ਵੱਜੀ ਟਰੱਕ 'ਚ।
ਹੋ ਗਈ ਗੱਡੀ ਜਾ ਕੇ।
ਦੋ ਗੱਡੀਆਂ ਵੱਜੀਆਂ ਉਹਦੇ ਮੂਹਰੇ ਦੇਖੋ, ਦੋ ਗੱਡੀਆਂ, ਇੱਕ ਕਰੇਟਾ ਵੱਜ ਗਈ।
ਕੀ ਫਾਇਦਾ ਜੇ ਉਹਨਾਂ ਤੋਂ ਕਰਾਇਆ ਹੀ ਕੁਛ ਨਹੀਂ, ਉੱਥੇ ਬਿਠਾ ਕੇ ਭੇਜਤਾ।
ਚਲੋ ਜੀ, ਹੋ ਗਿਆ।
ਹੋ ਗਿਆ।
ਆ ਗਈ।
ਇਹ ਹੁਣ ਹੋਣੀ, ਉਹ ਦੇਖੀ ਪਰਲੀ ਸਾਈਡ, ਉਹ ਉਹਦੇ ਆ ਗਈ, ਉਹ ਵੱਜੀ ਟਰੱਕ 'ਚ।
ਹੋ ਗਈ ਗੱਡੀ ਜਾ ਕੇ।
ਦੋ ਗੱਡੀਆਂ ਵੱਜੀਆਂ ਉਹਦੇ ਮੂਹਰੇ ਦੇਖੋ, ਦੋ ਗੱਡੀਆਂ, ਇੱਕ ਕਰੇਟਾ ਵੱਜ ਗਈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।